ਹਾਂਜੀ ਦੱਸ ਦਿਓ ਕੀ ਕੀ ਹਦਾਇਤਾਂ ਸਾਨੂੰ ਝੋਨੇ ਬਾਰੇ ਪੰਜਾਬ ਸਰਕਾਰ ਵੱਲੋਂ ਇਸ ਵਾਰ ਜਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਲਵਾਈ ਦਾ ਜਿਹੜਾ ਸਮਾਂ ਜਿਹੜਾ ਮਿਥਿਆ ਗਿਆ ਉਹ 5 ਜੂਨ ਹੀ ਜੋ ਕਿ ਅੱਜ 5 ਜੂਨ ਨੂੰ ਜਿਹੜੀ ਸਾਡੇ ਜਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਜਿਹੜਾ ਬਹੁਤ ਸ਼ੁਰੂ ਹੋ ਚੁੱਕਾ ਵਾ ਸੋ ਕਿਸਾਨ ਵੀਰੋ ਜੇਕਰ ਅਸੀਂ ਝੋਨੇ ਦੀ ਫਸਲ ਤੋਂ ਜਿਹੜਾ ਵੱਧ ਪੈਦਾਵਾਰ ਲੈਣੀ ਹੈ ਆਪਣੇ ਖੇਤੀ ਲਗਤ ਖਰਚੇ ਘਟਾਉਣੇ ਆ ਆ ਆਪਣੀ ਆਮਦਨ ਵਧਾਉਣੀ ਹੈ ਤਾਂ ਫਿਰ ਇਹਨਾਂ ਨੂੰ ਕੁਝ ਗੱਲਾਂ ਦਾ ਖਿਆਲ ਜੂਰ ਰੱਖਣਾ ਪਊਗਾ ਉਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਕਿ ਅਸੀਂ ਜਿਹੜੀ ਪਨੀਰੀ ਜਿਹੜੀ ਆ ਉਹ ਤੰਦਰੁਸਤ ਪ ਬਿਨਦੀ ਠੀਕ ਆ ਜ ਸਾਡੇ ਕੋਲ ਤਕਰੀਬਨ ਜਿਹੜੀ ਆ 25 ਤੋਂ 30 ਦਿਨ ਦੀ ਜਿਹੜੀ ਆ ਉਪਰੀ ਦੀ ਹੋ ਗਈ ਆ ਸੋ ਇਹਦੇ ਵਿੱਚ ਜੇ ਤੁਸੀਂ ਕੇ ਕੋਈ ਅਜੇ 5-6 ਦਿਨ ਬਾਅਦ ਲਾਉਣੀ ਆ ਤੇ ਇੱਕ ਜਿਹੜੀ ਆ ਜੇਕਰ ਅਸੀਂ ਯੂਰੀਆ ਜਿਹੜੀ ਆ ਉਹ 5 ਕਿਲੋ ਪ੍ਰਤੀ ਕਨਾਲ ਦੇ ਹਿਸਾਬ ਨਾਲ ਉਹ ਪਾਤੀ ਜਾਵੇ ਤੁਹਾਡੀ ਜਿਹੜੀ ਆ ਜਿਹੜੀ ਬਿਨਦੀ ਜਿਹੜੀ ਵਧੀਆ ਹੋ ਜਾਊਗੀ ਦੂਜੀ ਗੱਲ ਆ ਜਾਂਦੀ ਆ ਕਿ ਲਵਾਈ ਲਵਾਈ ਸਮੇ ਜਿਹੜਾ ਸਾਨੂੰ ਜੜਾ ਵਾ ਲਵਾਈ ਤੋਂ ਪਹਿਲਾਂ ਖਾਦਾਂ ਪਾਉਣ ਦੀ ਗੱਲ ਆਉਂਦੀ ਆ ਆ ਉਹਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਬਲੋਸ ਫਾਰਚ ਕੀਤੀ ਜਾਂਦੀ ਆ ਕਿ ਜੇਕਰ ਅਸੀਂ ਕਣਕ ਆ ਜਾਲੂਆਂ ਦੇ ਵਿੱਚ ਜਾਂ ਹੋਰ ਫਸਲ ਜਿਹੜੀ ਹਾੜੀ ਦੀਆਂ ਫਸਲਾਂ ਬੀਜੀਆਂ ਸੀ ਉਹਦੇ ਵਿੱਚ ਫਾਸਫੋਰਸ ਡੀਏਪੀ ਪੂਰੀ ਪਾਈ ਆ ਤੇ ਫਿਰ ਇਹਨੂੰ ਚੋਨੇ ਦੀ ਲੋੜ ਨਹੀਂ ਆ ਚੋਨੇ ਵਿੱਚ ਪਾਉਂਦੀ ਲੋੜ ਨਹੀਂ ਆ ਤੇ ਉਹਦੀ ਬਜਾਏ ਅਸੀਂ ਪੋਟਾਸ਼ 20 ਕਿਲੋ ਤੇ ਜਿਹੜੀ ਜ਼ਿੰਕ ਸਲਫੇਟ ਜਿਹੜੀ ਆ ਉਹ ਪਾ ਲਈਏ ਤੇ ਉਹ ਜ਼ਿਆਦਾ ਬੈਨੀਫਿਟ ਹੋਊਗਾ ਕਿਉਂਕਿ ਅਸੀਂ ਸਿਫਾਰਸ਼ ਕੀਤੀ ਸੀ ਕਿ ਜੇ ਕਣਕ ਨੂੰ ਪਾਈ ਆ ਤੇ ਫਿਰ ਇਹਨੂੰ ਚੋਲੇ ਲੋੜਨੀ ਆ ਜਿਹੜੀ ਡੀਏਪੀ ਆ ਸੋ ਕਿਸਾਨ ਵੀਰੋ ਮੇਰੀ ਬੇਨਤੀ ਇਹੀ ਆ ਕਿ ਜਿਹੜੀ ਸਾਡੀ ਨੀਮ ਪਾੜਾ ਲੱਗਾ ਨੀਮ ਪਾੜੀ ਲੱਗਾ ਹੁਣ ਕਰਕੇ ਇੱਥੇ ਵੀ ਆ ਪੋਟਾਸ਼ ਦੀ ਜਿਹੜੀ ਘਾਟ ਆ ਇਹਦੇ ਵਿੱਚ ਘਟੋ ਘਟ 20 ਕਿਲੋ ਤੇ ਵੱਧ ਤੋਂ ਵੱਧ 40 ਕਿਲੋ ਜਿਹੜੀ ਇੱਥੇ ਆਪਾਂ ਪਾ ਸਕਦੇ ਆ ਠੀਕ ਆ ਥੋੜੀ ਮਿੰਗੀ ਹੋਣ ਕਰਕੇ ਆ ਵੀ ਘਟੋ ਘਟ 20 ਕਿਲੋ ਤੇ ਪਾ ਲਈਏ ਸੋ ਇਸੇ ਤਰ੍ਹਾਂ ਜੇ ਜ਼ਿੰਕ ਸਲਫੇਟ ਦੀ ਗੱਲ ਕਰੀਏ ਤਾਂ ਜੇਕਰ 21% ਵਾਲੀ ਪਾ ਰਹੇ ਆ ਤੇ ਫਿਰ ਸਾਨੂੰ ਜਿਹੜੀ ਆ ਉਹ 25 ਕਿਲੋ ਆ ਜੇ 33% ਪਾਉਣੀ ਆ ਤੇ ਉਹ ਆਡੀ ਅੱਗੇ ਆ ਉਹ 16.5 ਕਿਲੋ ਇਹ ਜਿੰਨੀਆਂ ਵੀ ਯੂਰੀਓ ਤੋਂ ਇਲਾਵਾ ਇਹ ਜਿੰਨੀਆਂ ਵੀ ਖਾਤਾਂ ਨੇ ਇਹ ਹੀ ਲਵਾਈ ਤੋਂ ਪਹਿਲਾਂ ਹੀ ਪਾ ਦੇਣੀਆਂ ਨੇ ਜਿਹੜੀ ਯੂਰੀਆ ਵੋ 90 ਕਿਲੋ ਪ੍ਰਤੀ ਸਾਕ ਨਾਲ ਜਿਹੜੀ ਪ੍ਰਤੀ ਕਿਲੇ ਸਾਕ ਨਾਲ ਜਿਹੜੀ ਉਹ ਸਵਾਚ ਕੀਤੀ ਜਾਂਦੀ ਆ ਤੇ ਉਹਨੂੰ ਜਿਹੜਾ ਵਾ ਪਹਿਲੇ ਪਹਿਲਾ ਜਿਹੜੀ ਲਵਾਈ ਤੋਂ 7ਵੇਂ ਦਿਨ 21ਵੇਂ ਦਿਨ ਤੇ 42ਵੇਂ ਦਿਨ ਜੇਕਰ ਐਕਸਪਾਇਰ 126 ਲਈ ਆ ਤਾਂ ਉਹ 7ਵੇਂ ਦਿਨ 21ਵੇਂ ਦਿਨ ਤੇ 35ਵੇਂ ਦਿਨ ਹਣ ਪੀਆ 100 ਜਿਹੜੀ 28 ਵੈਰੈਟੀ ਆ ਉਹਨੂੰ ਆਪਾਂ ਜਿਹੜੀ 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 ਆ ਉਹ ਸਫਾਰਚ ਜਿਹੜੀ ਆ ਉਹ ਜਿਹੜੀ ਸਫਾਰਚ ਜਿਹੜੀ ਘਟ ਕੀਤੀ ਜਾਂਦੀ ਆ ਸੋ ਉਹਦੇ ਵਿੱਚ ਜਿਹੜੀ 67 ਕਿਲੋ ਜਿਹੜੀ ਆ ਉਹ ਤਿੰਨ ਹਿੱਸਿਆਂ ਵਿੱਚ ਪਾ ਕੇ ਤਿੰਨ ਹਿੱਸੇ ਵੰਡ ਕੇ ਉਹਨੂੰ ਆਪਾਂ ਕਰ ਦਿੱਤ ਕਰਦੇ ਆ ਇਸੇ ਤਰ੍ਹਾਂ ਜੇਕਰ ਤੁਸੀਂ ਹਰੀ ਖਾਦ ਕੀਤੀ ਆ ਹਰੀ ਖਾਦ ਕੀਤੀ ਆ ਜਾਂ 6 ਟਨ ਅਸੀਂ ਰੂੜੀ ਪਾਈ ਆ ਤੇ ਫਿਰ ਇਹ 25 ਕਿਲੋ ਪ੍ਰਤੀ ਕਿਲੇ हिसाब ਨਾਲ ਯੂਰੀਆ ਪਾ ਕਟਾ ਲਾਂਗੇ ਸੋ ਇਹ ਜਿਹੜੀਆਂ ਕਰਕੇ ਜਿਹੜੀਆਂ ਆਪਾਂ ਕਰ ਸਕਦੇ ਹੁਣ ਜਿੱਦੀ ਗੱਲ ਆਈ ਦੀ ਪਟਾਈ ਅ ਨੀਦੀ ਦੀ ਪਟਾਈ ਕਰਨੀ ਪਨੀਰੀ ਦੀ ਪਟਾਈ ਕਰਨ ਨੂੰ ਪਹਿਲਾਂ ਦੋ ਤਰੀਕੇ ਵਰਤਦੇ ਆ ਆਮ ਕਰਕੇ ਲੇਬਰ ਜਿਹੜੀ ਆ ਤੋਂ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਦੋਂ ਪਟਾਈ ਸਮੇਂ ਆਪਣੀ ਲੇਬਰ ਨੂੰ ਜ਼ਰੂਰ ਹਦਾਇਤ ਕਰਦਨ ਵੀ ਸੁੱਕੇ ਦੇ ਵਿੱਚ ਪਟਾਈ ਨਾ ਕਰਨ ਸੁੱਕੇ ਦੇ ਵਿੱਚ ਜਦੋਂ ਅਸੀਂ ਪਟਾਈ ਕਰਦੇ ਆ ਤੇ ਉਹ ਜਿਹੜੀਆਂ ਟੁੱਟ ਜਾਂਦੀਆਂ ਨੇ ਉਹ ਜ਼ਖਮੀ ਹੋ ਜਾਂਦੀਆਂ ਨੇ ਮੁਰਕੇ ਸਾਡੇ ਬੂਟੇ ਜਿਹੜੇ ਆ ਉਹ ਮਰਦੇ ਆ ਤੇ ਗੈਪ ਰਹਿ ਜਾਂਦੇ ਆ ਤੇ ਵਿਰਲੇ ਹੋ ਜਾਂਦੇ ਆ ਫਿਰ ਜਿਹੜਾ ਸਾਡੇ ਝਾੜ ਜਿਹੜਾ ਉਹ ਕੱਟ ਜਾਂਦਾ ਤੋਂ ਉਹਦੀ ਬਜਾਏ ਅਸੀਂ ਉਹਨੂੰ ਇਹ ਹਦਾਇਤ ਕਰੀਏ ਕਿ ਜਿਹੜੀ ਪਾਣੀ ਦਾ ਜਿਹੜੀ ਆ ਉਹ ਪਨੀਰੀ ਪੁੱਟਣ ਪਨੀਰੀ ਆਪਣੀ ਉਨੀਰੀਪੁੱਟਨ ਦੇ ਨਾਲ ਪਾਣੀ ਲਾਕ ਪਨੀਰੀਪੁੱਟਨ ਦੇ ਨਾਲ ਜਿਹੜਾ ਸਾਡੇ ਜਿਹੜੀਆਂ ਜੜਾਂ ਜੜੀਆਂ ਨੇ ਪੂਰੀਆਂ ਬਾਹਰ ਆਉਣਗੀਆਂ ਮੇਰੇ ਖਿਆਲ ਜਿੱਦਿ ਜਦੋਂ ਸਾਡੀ ਪੰਜਾਬੀ ਲੇਬਰ ਲਾਉਂਦੀ ਸੀ ਸਾਰੀ ਝੋਨਾ ਲਾਉਂਦੀ ਸੀ ਪਿਛਲੇ ਸਮੇਂ ਦੌਰਾਨ ਤੇ ਉਹ ਪਨੀਰੀਪੁੱਟ ਕੇ ਤੇ ਲਤਾਂ ਦੇ ਉੱਤੇ ਮਾਰਕੀਟ ਉਹ ਧੋਦੀ ਨੂੰ ਸਾਫ਼ ਕਰਦੀ ਹੁੰਦੀ ਸੀ ਤੋਂ ਉਹ ਜਿਹੜਾ ਜਦੋਂ ਮਾਈਗਰੇਟਡ ਲੇਬਰ ਦੇ ਆਉਣ ਨਾਲ ਸਾਡਾ ਜਿਹੜਾ ਉਹ ਬਿਲਕੁਕੁਲ ਚੱਲਣ ਖਤਮ ਹੋ ਗਿਆ ਤੋਂ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਇਹ ਦੋ ਤਿੰਨ ਗੱਲਾਂ ਨੇ ਖਿਆਰ ਰੱਖੋ ਇੱਕ ਤਾਂ ਜਿਹੜੀ ਖਾ ਜਿਹੜੀ ਹੈ ਪਹਿਲਾਂ ਪਾ ਲਈਏ ਜਿਹੜੀ ਫਾਸਫੋਰਸ ਪੋਟਾਸ਼ਾ ਤੇ ਆਪਣੀ ਜ਼ ਜਿਹੜੀ ਤੁਹਾਡੀ ਹੈਗੀ ਆ ਵੀ ਪਟਾਈ ਜਦੋਂ ਕਰਨੀ ਹੈ ਤਾਂ ਉਹ ਆਪਾਂ ਜਿਹੜੀ ਉਹ ਗਿੱਲੇ ਵਿੱਚ ਕਰੀਏ ਸੁੱਕੇ ਵਿੱਚ ਨਾ ਕਰੀਏ ਉਹਨੂੰ ਪਾਣੀ ਲਾ ਕੇ ਕਰੀਏ ਲਵਾਈ ਦੌਰਾਨ ਕਿੰਨਾ ਕੁ ਗੈਪ ਰੱਖਣਾ ਚਾਹੀਦਾ ਹੈ ਪਨੀਰੀ ਦਾ ਆ ਦੂਜੀ ਗੱਲ ਆਈਦੀ ਹੈ ਕਿ ਜਿਹੜੀ ਲਵਾਈ ਸਮੇ ਜਿਹੜੀ ਆ ਬੂਟਿਆਂ ਦੀ ਗਿੰਦੀ ਜਿਹੜੀ ਆ ਉਹ ਬਹੁਤ ਜ਼ਰੂਰੀ ਪੂਰੇ ਕਰਨੀ ਬਹੁਤ ਜ਼ਰੂਰੀ ਆ ਕਿਉਂਕਿ ਆਮ ਕਰਕੇ ਜਿਹੜੇ ਜਦੋਂ ਆਪਾਂ ਖੇਤ ਵਿੱਚ ਜਦੋਂ ਲਵਾਈ ਤੋਂ ਬਾਅਦ ਦੋ ਆਪਾਂ ਚੈੱਕ ਕਰਦੇ ਆ ਤੇ 15 16 17 ਬੂਟੇ ਇਹਨੇ ਖੁਦਿਆ ਵਰਗ ਮੀਟਰ ਦੇ ਵਿੱਚ ਤੇ ਇਹਦੇ ਵਿੱਚ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਚਲੋ 32 ਬੂਟੇ ਜਿਹੜੇ ਆ ਉਹ ਇੱਕ ਵਰਗ ਮੀਟਰ ਵਿੱਚ ਹੋਣ ਚਲੋ ਜੇ ਬਤੀ ਬੂਟੇ ਨਹੀਂ ਵੀ ਲੱਗਦੇ ਸਾਡੇ 25 ਬੂਟੇ ਜਰੂਰ ਡੜੇ 1 ਵਰਗ ਮੀਟਰ ਵਿੱਚ ਉਹਦੇ ਵਿੱਚ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੀ ਲੇਬਰ ਨੂੰ ਜਿਹੜੀ ਹਦਾਇਤ ਕਰਨ ਵੀ ਇਹਦੀ ਜਿਹੜੀ ਕੋੜੀ ਸੰਗਣੀ ਲਾਉਣ ਕਿਉਂਕਿ ਜਿੰਨੇ ਬੂਟੇ ਉਣਗੇ ਪੈਦਾਵਾਰ ਹੀ ਤਾਂ ਵਧੂਗੀ ਤੋਂ ਉਹ ਆਪਾਂ ਰੈਂਡਮਲੀ ਆਪਾਂ ਚੈੱਕ ਕਰ ਸਕਦੇ ਹਾਂ ਇੱਕ ਚੌਕੜਾ ਜਿਹੜਾ ਵਰਗ ਮੀਟਰ ਜਿਹੜਾ ਵਾ ਉਹ ਬਣਾ ਕੇ ਮੀਟਰ ਮੀਟਰ ਦਾ ਤੋਂ ਕਿਤੇ ਵੀ ਸੁੱਟ ਕੇ ਦੇਖ ਲਓ ਵੀ ਉਹਨਾਂ ਨਾਲ ਗੱਲ ਕਰ ਲਓ ਵੀ ਇਹ ਆਪਾਂ 4-5000 ਰੁਪਏ ਦੇ ਇਹਨੂੰ ਦੇ ਰਹੇ ਹਾਂ ਤੇ ਸਾਡੀ ਜਿਹੜੀ ਪਨੀਰੀ ਵੀ ਜਿਹੜੀ ਸਾਡੇ ਮੁਤਾਬਕ ਲੱਗੂਗੀ ਜੇ ਆਪਾਂ ਵਿੱਚ ਵਿੱਚ ਸੁੱਟ ਕੇ ਉਹਨੂੰ ਕਿਤੇ ਕਿਤੇ ਸੁੱਟ ਕੇ ਆਪਾਂ ਦੇਖ ਲਈਏ ਕਿ ਕਿੰਨੇ ਕ ਬੂਟੇ ਲੱਗੇ ਆ ਉਸ ਹਿਸਾਬ ਨਾਲ ਉਹਨੂੰ ਉਹਦੀ ਜਿਹੜੀ ਆ ਉਹ ਲੀਵਰ ਫਿਕਸ ਕਰ ਲੋ ਜੇ ਘਟ ਲੈਗੇ ਤੈਨੂੰ ਘਟ ਬੂਟੇ ਪੈਸੇ ਦੇ ਦਿਓ ਜੇ ਪੂਰੇ ਦੋਗ ਦੇ ਦੋ ਪੂਰੇ ਪੈਸੇ ਦੋ ਸੋ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਅਸੀਂ ਜਿਹੜੀ ਆਪਣੀ ਪੈਦਾਵਾਰ ਜਿਹੜੀ ਆ ਉਹ ਲੈ ਸਕਦੇ ਆ ਸਾਰਿਆਂ ਨੂੰ ਆਪਣਾ ਮੈਂ ਸ਼ੁਭ ਕਾਮਨਾ ਦਿੰਦਾ ਹਾਂ ਤੁਹਾਡੀ ਜਿਹੜੀ ਆ ਫਸਲ ਵਧੀਆ ਹੋਵੇ ਫਸਲ ਵਧੀਆ ਹੋਵੇ ਪਰਮਾਤਮਾ ਤੁਹਾਡੀ ਇਸ ਫਸਲ ਵਧੀਆ ਕਰੇ ਕੋਈ ਬਿਮਾਰੀ ਕੀੜਾ ਨਾ ਲੱਗੇ ਫਿਰ ਵੀ ਜੇਕਰ ਕੋਈ ਪ੍ਰੋਬਲਮ ਹੁੰਦੀ ਹੈ ਤੇ ਸਾਡੇ ਖੇਤੀਬਾੜੀ ਜਿਹੜੇ ਮਾਹ ਉਹਨਾਂ ਤੋਂ ਪੁੱਛੇ ਬਿਨਾਂ ਜਿਹੜਾ ਵਾ ਉਹ ਕੋਈ ਜਿਹੜੀ ਆਪਣੀ ਕੀਟਨਾਸ਼ਕ ਜਾਂ ਹੋਰ ਦਵਾਈ ਨਿ ਵਰਤਨੀ ਕਿਸੇ ਵੀ ਦੁਕਾਨਦਾਰ ਦੇ ਕਿਤੇ ਕਿਸੇ ਵੀ ਅੰਡੀ ਗੁੰਡੀ ਦੁਕਾਨ ਦੇ ਆਪਣੀ ਕਹਣੀ ਦੂਜੀ ਗੱਲ ਇਹ ਕਿ ਜਦੋਂ ਆਪਾਂ ਦੁਕਾਨਦਾਰ ਤੋਂ ਕੋਈ ਚੀਜ਼ ਖਰੀਦਿਆਂ ਤੇ ਬਿੱਲ ਜ਼ਰੂਰ ਲਓ ਆ ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਆਮ ਕਰਕੇ ਆਉਂਦੇ ਨੇ ਫਿਰਦੇ ਤੁਰਦੇ ਹੁੰਦੇ ਨੇ ਉਹਨਾਂ ਕੋ ਦਵਾਈ ਨਾ ਦਿਦੋ ਕੋਈ ਵੀ ਸਿਕਤੀ ਤੁਮਕਰੀ ਨਾ ਦਿਦੋ ਬਿੱਲ ਯੂਰ ਲਓ ਲੈ ਸੰਸਦਾਰੀ ਕੋ ਲਓ ਸੋ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਆਪਾਂ ਜੜੀਆਂ ਨੇ ਵੱਧ ਪੈਦਾਵਾਰ ਲੈ ਸਕਦੇ ਆ ਤੇ ਖੇਤੀ ਲਗਨ ਦੇ ਖਰਚੇ ਘਟਾ ਸਕਦੇ ਆ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਆ